ਮੈਂ ਗੋਲਡੀ ਵਧਵਾ J C News ਤੋਂ ਆਪ ਸਭ ਦਾ ਸਵਾਗਤ ਕਰਦਾ। ਆਓ ਤੁਹਾਨੂੰ ਅੱਜ ਆਪਣੇ ਖੰਨਾ ਸ਼ਹਿਰ ਦੇ ਪ੍ਰੇਮ ਭੰਡਾਰੀ ਪਾਰਕ, ਜਿਸ ਨੂੰ ਕਿ ਪ੍ਰੇਮ ਵਾਲਾ ਪਾਰਕ ਕਿਹਾ ਜਾਂਦਾ ਹੈ, ਆਓ ਤੁਹਾਨੂੰ ਇਹ ਦਰਸ਼ਨ ਕਰਾਈਏ, ਦਿਖਾਈਏ ਕਿੰਨਾ ਵਧੀਆ ਪਾਰਕ ਹੈ ਸਾਡੇ ਸ਼ਹਿਰ ਦਾ, ਜਿੱਥੇ ਕਿ ਬਹੁਤ ਸਾਰੀਆਂ ਲਾਈਟਾਂ ਚੱਲ ਰਹੀਆਂ ਨੇ, ਪੂਰਾ ਐਨ ਚਾਨਣਾ ਹੀ ਚਾਨਣਾ ਹੈ। ਆਓ ਤੁਹਾਨੂੰ ਦਰਸ਼ਨ ਕਰਾਈਏ। ਆਹ ਦੇਖੋ ਜੀ ਸਾਡਾ ਪ੍ਰੇਮ ਭੰਡਾਰੀ ਪਾਰਕ, ਜਿੱਥੇ ਕਿ ਇਸ ਟਾਈਮ ਘੁੱਪ ਹਨੇਰਾ ਹੈ। ਜੇਕਰ ਕੋਈ ਗਲਤੀ ਨਾਲ ਵੀ ਇਸ ਟਾਈਮ ਲਗਭਗ ਨੌ ਵੱਜ ਕੇ ਪੰਜ ਜਾਂ ਦਸ ਮਿੰਟ ਹੋ ਗਏ ਰਾਤ ਦੇ, ਜੇਕਰ ਰਾਤ ਨੂੰ ਕੋਈ ਇੱਥੇ ਲੰਘੇ, ਕੋਈ ਮੁੰਡਾ, ਕੋਈ ਕੁੜੀ, ਕੋਈ ਹੋਰ ਲੇਡੀ, ਤੇ ਇੱਥੇ ਮਿਲ- ਮਿੰਟ 'ਚ ਲੁੱਟ ਦਾ ਸ਼ਿਕਾਰ ਹੋ ਸਕਦੀ ਹੈ। ਆਹ ਦੇਖੋ, ਕੋਈ ਬੱਤੀ ਨਹੀਂ ਜਗ ਰਹੀ। ਐਡਾ ਵੱਡਾ ਪਾਰਕ ਹੈ, ਸ਼ਹਿਰ ਦਾ ਇੱਕੋ ਇੱਕ ਪਾਰਕ ਹੈ। ਉਹ ਤੋਂ ਇਲਾਵਾ ਇੱਥੇ ਹੀ ਮਿਊਨਿਸਪਲ ਕਮੇਟੀ ਵੀ ਸਥਿਤ ਹੈ, ਜਿੱਥੇ ਕਿ ਕਰਮਚਾਰੀ ਰਾਤ ਡਿਊਟੀ ਵੀ ਕਰਦੇ ਨੇ, ਉਹਨਾਂ ਨੂੰ ਸਾਰਾ ਕੁਝ ਦਿਖ ਰਿਹਾ। ਆਹ ਦੇਖੋ, ਪੂਰਾ ਘੁੱਪ ਹਨੇਰਾ, ਕੋਈ ਕੁਛ ਨਹੀਂ ਦਿਖ ਰਿਹਾ, ਕਿਉਂਕਿ ਇਹ ਗੇਟ ਜਾਂ ਤਾਂ ਬੰਦ ਕੀਤਾ ਜਾਵੇ। ਇਹ ਗੇਟ ਹਮੇਸ਼ਾ ਖੁੱਲ੍ਹਾ ਰਹਿੰਦਾ, ਕੋਈ ਨਾ ਕੋਈ ਸ਼ਾਰਟਕਟ ਲੰਘਣ ਨੂੰ, ਕਿਉਂਕਿ ਇਹਦਾ ਇੱਕ ਰਸਤਾ ਅਮਲੋਹ ਰੋਡ ਤੇ ਨਿਕਲਦਾ ਜੀ। ਇਹਦੇ ਕਰਕੇ ਕੋਈ ਨਾ ਕੋਈ ਇੱਥੋਂ ਲੰਘਦਾ ਰਹਿੰਦਾ ਤੇ ਕੋਈ ਨਾ ਕੋਈ ਅਕਸਰ ਇੱਥੇ ਘਟਨਾਵਾਂ ਦੇਖਣ ਨੂੰ ਮਿਲਦੀਆਂ, ਕੋਈ ਨਾ ਕੋਈ ਨਸ਼ੇੜੀ, ਕੋਈ ਨਾ ਕੋਈ ਸਮੈਕੀਆ, ਕੋਈ ਨਾ ਕੋਈ ਇੱਦਾਂ ਦਾ ਬੰਦਾ ਇੱਥੇ ਬੈਠਾ ਹੁੰਦਾ ਜਿਹੜਾ ਕਿ ਕੁਛ ਨਾ ਕੁਛ ਕਿਸੇ ਤੋਂ ਮੋਬਾਈਲ ਖਿੱਚ ਲੈਂਦਾ, ਕਿਸੇ ਤੋਂ ਕੋਈ ਨਾ ਕੋਈ ਚੀਜ਼ ਖਿੱਚ ਲੈਂਦਾ। ਕੱਲ੍ਹ ਨੂੰ ਕੋਈ ਵੱਡੀ ਘਟਨਾ ਵਾਪਰ ਜਾਵੇ ਤੇ ਇਹਦਾ ਕੋਈ ਕੌਣ ਜ਼ਿੰਮੇਵਾਰ ਹੋਊਗਾ? ਸਾਡੀ ਮਿਊਨਿਸਪਲ ਕਮੇਟੀ ਜ਼ਿੰਮੇਵਾਰ ਹੋਊਗੀ ਜਾਂ ਪੁਲਿਸ ਜ਼ਿੰਮੇਵਾਰੀ ਹੋਊਗੀ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ? ਤੇ ਸ਼ਹਿਰ ਦੇ ਲੋਕ ਮੰਗ ਕਰ ਰਹੇ ਸੀ ਕਈ ਦਿਨਾਂ ਤੋਂ ਕਿ ਇਸ ਪਾਰਕ ਦੀ ਕਵਰੇਜ ਕੀਤੀ ਜਾਵੇ। ਹਜੇ ਤੱਕ ਕਿਸੇ ਵੀ ਪੱਤਰਕਾਰ ਨੇ ਇਹੋ ਜਿਹੀ ਕੋਈ ਕਵਰੇਜ ਨਹੀਂ ਕੀਤੀ। ਤੁਹਾਨੂੰ ਪਹਿਲੀ ਵਾਰ ਦਿਖਾ ਰਹੇ ਹਾਂ। ਆ ਹਜੇ ਸਾਡੇ ਨਾਲ ਭਾਈ ਸਾਹਿਬ ਵੀ ਹੈਗੇ ਜਿਹੜੇ ਕਿ ਮੋਬਾਈਲ ਦੀ ਟਾਰਚ ਨਾਲ ਤੁਹਾਨੂੰ ਮਾੜਾ ਮੋਟਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਅਦਰਵਾਈਜ਼ ਇੱਥੇ ਤੁਹਾਨੂੰ ਜੇ ਆਪਾਂ ਲਾਈਟ ਬੰਦ ਕਰ ਦਈਏ ਤਾਂ ਪੂਰਾ ਹਨੇਰਾ ਦਿਖੇਗਾ। ਪ੍ਰਸ਼ਾਸਨ ਤੋਂ ਵੀ ਮੰਗ ਹੈ, ਪੁਲਿਸ ਤੋਂ ਵੀ ਮੰਗ ਹੈ ਤੇ ਸਭ ਤੋਂ ਵੱਡੀ ਤਾਂ ਮਿਊਨਿਸਪਲ ਕਮੇਟੀ ਤੋਂ ਮੰਗ ਹੈ ਕਿ ਤੁਹਾਡੀ ਕਮੇਟੀ ਦੇ ਵਿੱਚ ਇਹ ਪਾਰਕ ਸਥਿਤ ਹੈ, ਇਸ ਪਾਰਕ ਦੇ ਵਿੱਚ ਲਾਈਟਾਂ ਤਾਂ ਘੱਟੋ ਘੱਟ ਜਲਾਈਆਂ ਜਾਣ। ਇਹੀ ਡਿਮਾਂਡ ਹੈ। ਧੰਨਵਾਦ ਬਹੁਤ ਬਹੁਤ।